ਕੀ ਨਾਮ ਤੁਹਾਡਾ ਸਰ ਮੇਰਾ ਨਾਮ ਡਾਕਟਰ ਸੀਮਾਰਸ ਹੈ ਮੈਂ ਮੈਡੀਕਲ ਜਸਟੈਂਟ ਡੋਲੀਸਟ ਨੇਥੋਲੋਜੀਸਟ ਸਰ ਅੱਜ ਮੈਡੀ ਸਿਟੀ ਵਿਦੇ ਵਿਖੇ ਫ੍ਰੀ ਕੈਂਪਲ ਗਿਆ ਜਾ ਰਿਹਾ ਹਾਂ ਕੀ ਕਹਿਣਾ ਚਾਹੁੰਦਾ ਅ ਅਸੀਂ ਫਰੋਜ਼ਪੁਰ ਦੇ ਜਨਤਾ ਲਈ ਅਸੀਂ ਫੋਰਟਿਸ ਸਪੋਰਟਸ ਹੰਡੀ ਸਰ ਤੋਂ ਸੇਵਾਵਾਂਾਂ ਦੇ ਤਰਫੋਂ ਫਰੋਜ਼ਪੁਰ ਮੈਡੀ ਸਿਟੀ ਹਸਪੀਟਲ ਚ ਦੇਣਾ ਹੈ ਅ ਤੁਸੀਂ ਜੋ ਜਾਣਦੇ ਹੋ ਕਿ ਪੇਟ ਦੀ ਲਿਵਰ ਦੀ ਪ੍ਰੋਬਲਮਸ ਕਾफी ਜ਼ਿਆਦਾ ਹੈ ਅ ਜੈਸੀ ਫਾਈਬਰੋਸਟੇਨ ਦੇ ਵੀ ਕੈਂਪ ਲਗਾ ਰਹੇ ਹੈ ਤੇ ਲਿਵਰ ਰਿਟਰਨ ਅਕੈਡਮੀ ਜੇ ਲਿਵਰ ਦੀ ਬਿਮਾਰੀ ਕਾਫੀ ਕਮਨ ਹੈ ਜੀਨਕਲ ਡਿਵਰਸਿਟੀ ਪ੍ਰੋਬਲਮ ਡੀਟ ਦੀ ਸਿਗਨੈਲ ਦੀ ਬਿਮਾਰੀ ਜਾਂ ਡੀਟ ਚ ਖੂਨ ਆਉਣਾ ਪਾਤਸ਼ ਖੂਨ ਆਉਣਾ ਜਾਂ ਕੋਈ ਡੀਟਿੰਗ ਚ ਖੂਨ ਆਉਣਾ ਇਹ ਸਭ ਪ੍ਰੋਬਲਮਸ ਲਈ ਅਸੀਂ ਇੱਥੇ ਕੈਮਪਲ ਕਰਦੇ ਆ। ਤੇ ਹਰ ਮਹੀਨੇ ਦੇ ਪਹਿਲੇ ਤੇ ਤੀਜੇ ਸੰਡੇ ਅਸੀਂ ਅਦਿਸਵਾਮਾ ਕਰਦੇ ਹਾਂ। ਸਰ ਅਜੇ ਕੋਲ ਕਿੰਨੇ ਕੁ ਪੇਸ਼ੈਂਟ ਦੇਖ ਚੁੱਕੇ ਹੋ ਤੁਸੀਂ? ਆ ਕਾਫੀ ਰਿਸਪੌਂਸ ਅੱਛਾ ਹੈ 50 ਜਾਂ 60 ਪੇਸ਼ੈਂਟਸ ਦੇਖ ਚੁੱਕੇ ਹਾਂ ਜਿਹੜੇ ਪੇਸ਼ੈਂਟਸ ਅੱਗੇ ਅਪਡੇਟ ਕਰਦੇ ਆ। ਸਰ ਇਹ ਅੱਕੇ ਵੀ ਚੈੱਕਅਪ ਚੱਲਦਾ ਰਿਹਾ ਸਰ ਹਾਂਜੀ ਅ ਚੈੱਕਅਪ ਹਰ ਮਹੀਨੇ ਦੇ ਪਹਿਸਤੇ 3 ਤੀਜੇ ਸੰਡੇ ਨੂੰ ਅ ਜਿਹੜਾ ਏਟ ਦਾ ਜਿਗਰ ਦੀ ਬਿਮਾਰੀਆਂ ਦਾ ਚੈੱਕਅਪ ਕਰਦੇ ਨੇ ਸਰ ਮੈਡੀ ਸਿਟੀ ਬਣਾਓ ਫ੍ਰੀ ਕੈਂਪ ਲਗਾ ਕੇ ਚੈੱਕਅਪ ਕੀਤਾ ਜਾ ਰਿਹਾ ਕਿ ਛੜਾ ਕਾ ਜੋ ਕੰਮ ਹੈ ਸਰ ਤੇ ਉਸ ਬਾਰੇ ਤੁਸੀਂ ਕੀ ਕਰਨਾ ਚਾਹੋ ਹਾਂ ਅੱਜ ਜਿਹੜਾ ਅਸੀਂ ਚੈੱਕਅਪ ਕੀਤਾ ਹੈ ਅੱਜ ਅਸੀਂ ਜਿਹੜਾ ਕੈਂਪ ਲਗਾਇਆ ਹੈ ਅਸੀਂ ਫ੍ਰੀ ਆਰ ਪੀ ਸੁਵਾਵਾ ਤੇ ਫ੍ਰੀ ਫਾਈਬਰ ਸਕ੍ਰੀਨਿੰਗ ਫ੍ਰੀ ਸੇਵਾ ਹੈ ਜੀ ਅ ਅਨ ਫਿਚਰ ਦੇਖਦੇ ਹਾਂ ਰਿਸਪੋਸ ਦੇ ਵਿੱਚ ਸਿੰਪਲ ਸਾਨੂੰ ਸਿੱਧਾ ਉਪਰ ਖਦੀਜਲੀ ਸੇਵਾਵਾਂ ਜਾਇਓ। ਸ਼ਹਿਰ ਵਾਸੀਆਂ ਨੂੰ ਲੀਵਰ ਨੂੰ ਲੈ ਕੇ ਤੁਸੀਂ ਕੋਈ ਸੋਲੂਸ਼ਨ ਦੇਣਾ ਚਾਹੋ। ਅ ਲੀਵਰ ਦਾ ਤਨੋਂ ਮੈਂ ਇਹ ਕਹਿਣਾ ਚਾਹਾਂਗਾ ਕਿ ਆਪਣੇ ਨਾਰਥ ਇੰਡੀਆ ਦੇ ਵਿੱਚ ਫੈਕਟਰੀ ਲੀਵਰ ਰਖੀ ਦਾ ਐਪੀਡੈਮੀਕ ਹੈ। 50-60% پیشنਟ ਆਪਣੇ ਨਾਰਥ ਇੰਡੀਆ ਦੇ ਫੈਕਟਰੀ ਲੀਵਰ ਨਾਲ ਜੁੜੇ ਸਿਧੇ ਨੇ। ਇਹ ਬਿਮਾਰੀ ਜਿਹੜੀ ਹੈ ਅੰਦਰ ਹੀ ਅੰਦਰ ਅਗਰ ਕੋਈ ਫੈਕਟਰ ਟੁੱਟਦਾ ਹੈ ਤਾਂ ਲੀਵਰ ਚ ਸੋਜਣ ਦੀ ਅ ਲੀਵਰ ਚ ਸੋਜ ਗੰਭੀਰ ਹੋਵੇ ਤਾਂ ਲੀਵਰ ਸਖਤ ਹੋ ਜਾਂਦਾ ਹੈ। ਲੀਵਰ ਜਦੋਂ ਇੱਕ ਸਟੇਜ ਤੋਂ ਜ਼ਿਆਦਾ ਸਟਿਫ ਹੋ ਜਾਂਦਾ ਹੈ ਤਾਂ ਉਹਨੂੰ ਕਹਿੰਦੇ ਨੇ ਸਿਰੋ ਤੇ ਤੁਸੀਂ ਸੁਣਿਆ ਹੋਣਾ ਕਿ ਕਈ ਵਾਰੀ ਸਾਡੇ ਕੋਲ ਆ ਕੇ ਕਹਿੰਦੇ ਆ ਕਿ ਸ਼ਰਾਬ ਨੂੰ ਅਸੀਂ ਹੱਥ ਨਹੀਂ ਲਾਇਆ ਬਸ ਰੋਜ਼ ਦੀ ਵਰਤੋਂ ਕਰਦਾ ਹਾਂ ਤੇ ਇਹ ਇੱਕ ਹਿڈن ਐਪੀਡੈਮਿਕ ਹੈ ਹੀ ਕਾਰਨ ਹੈ ਤੇ ਮੇਰਾ ਇੱਕ ਹੀ ਮੈਸੇਜ ਹੈ ਕਿ ਜਿਹੜੇ ਮਰੀਜ਼ ਨੂੰ 슈ਗਰ ਦੀ ਪ੍ਰੋਬਲਮ ਹੈ ਡਾਇਬੀਟਿਸ ਹੈ ਉਹ ਵੀ ਸਾਰੇ ਉਹਨਾਂ ਨੂੰ ਇੱਕ ਵਾਰੀ ਲਿਵਰ ਦੀ ਜਾਂਚ ਕਰਾਉਣੀ ਚਾਹੀਦੀ ਹੈ ਜੇ ਨੂੰ ਜਲਦੀ ਪਕੜਿਆ ਜਾਵੇ ਤਾਂ ਦੁਰੀਆਂ ਨਾਲ ਰਿਵਰਸ ਕੀਤਾ ਜਾ ਸਕਦਾ ਹੈ ਸਰ ਇਸ ਦੇ ਮੇਨ ਲੱਛਣ ਕੀ ਹੁੰਦੇ ਨੇ ਸਰ ਅਨਫੋਰਚਨਟਲੀ ਲਿਵਰ ਦੀਆਂ ਬਿਮਾਰੀਆਂ ਦੇ ਲੱਛਣ ਉਦੋਂ ਹੀ ਹੁੰਦੇ ਨੇ ਜਦੋਂ ਲਿਵਰ ਫੇਲ ਹੋ ਚੁੱਕਾ ਹੁੰਦਾ ਜਿਵੇਂ ਕਿ ਚੌਂਡੀ ਸਪਲੇਟ ਚ ਪਾਣੀ ਕੂਨ ਦੀ ਉਲਟੀ ਤੇ ਬੇਤੀ ਬੇਤੀ ਗੱਲਾਂ ਕਰਨਾ ਹੋਣੀ ਆ ਬਤਨ ਬਟ ਇਹਨੂੰ ਜਲਦੀ ਪਕੜਨ ਲਈ ਸਾਡੇ ਕੋਲ ਕਈ ਕੁਛ ਲੱਛਣ ਨੇ ਜਿਵੇਂ ਕਿ ਮਾਸਪੇਸ਼ੀਆਂ ਕੰਧੇ ਦੇ ਮਸਲ ਤੇ ਕੂਲੇ ਦੇ ਮਸਲ ਵੀ ਕੋਨਾ ਮੈਟਾਬੋਲਿਜ਼ਮ ਖਰਾਬ ਹੋਣਾ ਸ਼ੂਗਰ ਅਨ ਕੰਟਰੋਲ ਹੈ ਤਾਂ ਲਿਵਰ ਦੀ ਜਾਂਚ ਨਾਲ ਕਰਾਣੀ ਚਾਹੀਦੀ ਹੈ ਅਲਟਰਾਸਾਊਂਡ ਚ ਫੈਟੀ ਲਿਵਰਾਈ ਨੂੰ ਨਜ਼ਰ ਅਦਾ ਨਹੀਂ ਦਿੱਤਾ ਜਾਂਦਾ ਤੇ ਪਾਇਲੋਸ ਦੇ ਇਕਰਾਰ ਕੇ ਹੀ ਆਪ ਨੂੰ ਪਤਾ ਲੱਗਦਾ ਹੈ इनवर परमानेंट डैमेज किया है अनिश्चित जो लगा पकड़ा जाता है नुमास किया जाता है थैंक यू सर आज जो मेडिसिटी के फ्री कैंपल कराया जा रहे हैं किस पत्तों में कराया जा रहा है मेडिसिटी के जरिए माध्यम डॉक्टर सिंह वार्सो के दिन दसों को आने दो आप ये सेवा आमंत्रित करें अभी कुछ ग्रुप भी हो घड़ी कर रहे हैं <laughs> कि आप अपने ये टिकट को शेयर करना चाहते हैं 15000 का टेस्ट है कोई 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 उसके बाजू ਇਹ ਕਿਉਂਕਿ ਅਮਰਤੋ ਵਰਗੇ ਜਿਹੜਾ ਹੈਗਾ ਭਾਈ ਤੁਹਾਨੂੰ ਪਤਾ ਹੀ ਨਹੀਂ ਕਿ ਉਹਨੂੰ ਗੇਡੈਲ ਮੁਹਿੰਦੇ ਦੇ ਕੇ ਐਸ ਐਸ ਟੀ ਨੂੰ ਮੁਹਿੰਦੇ ਦੇ ਰੱਖਦੇ ਐ ਤਾਂ ਹੀ ਦਾ ਹੈਗਾ ਟੈਸਟ ਨੂੰ ਫ੍ਰੀ ਕਰਦੇ ਨੇ ਕਿ ਹਰ 15 ਦਿਨਾਂ ਬਾਅਦ ਜਿਹੜਾ ਬਾਈਪੋਸਕਨ ਦਾ ਟੈਸਟ ਉਪੀ ਕੀ ਰੱਖਦੇ ਨੇ ਛੇਰਾਜੀ ਕੋਲ ਕਿੰਨੇ ਪੇਸ਼ੈਂਟ ਦੇ ਟੈਸਟ ਕੀਤੇ ਜਾ ਰਹੇ ਅੱਜ ਕਰੀਬ ਕਰੀਬ 50 ਪੇਸ਼ੈਂਟਾਂ ਦਾ ਟੈਸਟ ਮਿਲਿਆ ਤੇ 150 ਪੇਸ਼ੈਂਟ ਹੋਰ ਕੇ ਜਾ ਰਹੇ ਨੇ ਟੈਸਟ ਕਰਦੇ ਕਿਉਂਕਿ ਪ੍ਰੋਪਰ ਵਾਸਨ ਇੱਕ ਵੱਡੀ ਰਾਹਤ ਮਿਲੇਗੀ ਬਿਲਕੁਲ ਨਹੀਂ ਲੋਕੀਂ ਦੀਵਰ ਨੂੰ ਲੈ ਕੇ ਹਰ ਮਤਲਬ ਕਸਟੋ ਚੇਪ ਰਿਜਾ ਦਾ ਨਿਵਰਾ ਗਿੜੋ ਗਰਾਹੂ ਹੈ ਇਸ ਕਰਕੇ ਜਿਹੜਾ ਹੈ ਕਿ ਦੋ ਸਵਾਲ ਕਰ ਰਹੇ ਨੇ ਇਹਨਾਂ ਦੇ ਨਾਲ ਲੋਕਾਂ ਦਾ ਤੁਹਾਡਾ ਕੀ ਮਤਲਬ ਵੀ ਮੈਡੀ ਸਿਟੀ ਫ੍ਰੀਪਰਵਾਸੀ ਵਰਦਾਨ ਸਾਬਤ ਨੂੰ ਬਿਲਕੁਲ ਵਰਦਾਨ ਸਾਬਤ ਇਹ ਜਿਹੜਾ ਜਿਹੜਾ ਹੈ ਕਿ ਕਲਾਕੂਰੀ ਜਿਹੜੀ ਹੈ ਉਹ ਆ ਵੀ ਚੱਕ ਕਰਦੇ ਨੇ ਤੇ ਉਸੇ ਜਿਹੜਾ ਇੱਕ ਦੂਸਰਿਆਂ ਨਾਲ ਜਿਹੜਾ ਹੈ ਉਹ ਉਸੇ ਨਾਲ ਜਿਹੜਾ ਨਾਲ ਹੋ ਰਿਹਾ ਹੈ ਸਰ ਇਹ ਕੈਂਪ ਨਿਰੰਤਰ ਚੱਲਦੀ ਰਹਿੰਦੀ ਹੈ ਇਹ ਜਿਹੜਾ ਹਰ 15 ਦਿਨਾਂ ਬਾਅਦ ਇੱਕ ਸਵਾਲ ਨੇ ਤੇ ਦਰਸਾਵਾ ਦੀ O P D ਤੇ ਇੰਨੀ ਸੇਵਾਵਾਂ ਦੇ ਲੇ ਜਿਹੜਾ ਫਾਈਬਰ ਸਕੈਨ ਦਾ ਟੈਸਟ ਹੈ ਤੁਹਾਨੂੰ ਮੈਂ ਦੱਸ ਰਿਹਾ 5000 ਰੁਪਏ ਦਾ ਟੈਸਟ ਹੈ ਇਹੋ ਗੱਲ ਜਿਹੜਾ ਫੀਲੋਸੋਫੀ ਕਿੰਨਾ ਹੈ ਸ਼ਹਿਰ ਵਾਸੀਆਂ ਨੂੰ ਮੈਸੇਜ ਕੀਤਾ ਬਸ ਸ਼ਹਿਰ ਵਾਸੀਆਂ ਨੂੰ ਮੈਸੇਜ ਕੀਤਾ ਕਿ ਕਿਸੇ ਵੀ ਕੋਈ ਵੀ ਲੋਕਾਂ ਲਈ ਕੋਈ ਵੀ ਹੈ ਜੇ ਆਪਾਂ ਤੁਹਾਡੀ ਸੁਰੱਖਿਅਤ ਰਹੇ ਸਾਡੇ ਕੋਲ ਚਾਰ ਅੰਗਰੇਜ਼ੀ ਵਿੱਚ ਉਹ ਉਪਦਰ ਆਪਣਾ ਘਰ ਨਹੀਂ ਹੈ ਸਭ ਤੋਂ ਕੋਈ ਵੀ ਕਿਸੇ ਵੀ ਤਰ੍ਹਾਂ ਨਹੀਂ ਕਿਸੇ ਕੋਲ ਲੈ ਕੇ ਐਨਾਲਿਸਿਸ ਦਾ ਟਰੀਟਮੈਂਟ